ਸਾਡੇ ਫਿਰ ਸਾਡੇ ਨਾਲ ਨੇ ਡਾਕਟਰ ਮੁਦਿਤ ਕੁਮਾਰ, ਐਡੀਸ਼ਨਲ ਡਾਇਰੈਕਟਰ ਗੈਸਟ੍ਰੋ।
ਸਰ, ਅੱਜ ਜੋ ਤੁਸੀਂ ਫੋਰਟਿਸ ਦਾ ਉਰੇ ਖੋਲ੍ਹਿਆ ਜੀ ਬ੍ਰਾਂਚ, ਕਿਆ ਹੈ ਇਹਦਾ, ਕੀ ਕੀ ਫੈਸਿਲਿਟੀ ਹੈ?
ਸੋ ਸਾਡੇ ਵੱਲੋਂ ਅੱਜ ਉਰੇ ਫੋਰਟਿਸ ਹਸਪੀਟਲ ਲੁਧਿਆਣਾ ਵੱਲੋਂ ਸੋ ਖੰਨਾ ਦੇ ਵਿੱਚ ਇੱਕ ਮਲਟੀ ਸਪੈਸ਼ਲਿਟੀ OPD centre ਦਾ ਅੱਜ ਇਨੌਗਰੇਸ਼ਨ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਜਿਹੜੇ ਫੋਰਟਿਸ ਹਸਪੀਟਲ ਲੁਧਿਆਣਾ ਤੋਂ ਵੱਖ-ਵੱਖ ਸਪੈਸ਼ਲਿਸਟ ਜਿਹੜੇ ਹੈਗੇ, ਜੋ OPD services ਇੱਥੇ ਲੋਕਲ ਲੋਕਾਂ ਨੂੰ, ਖੰਨਾ ਤੇ ਆਸ-ਪਾਸ ਦੇ ਏਰੀਆ ਦੇ ਲੋਕਾਂ ਨੂੰ ਦੇਣ ਵਾਸਤੇ, ਉਹ ਆਪਣਾ ਰੈਗੂਲਰ ਲੈਵਲ ਤੇ ਉਰੇ ਵਿਜ਼ਿਟ ਕਰਨਗੇ। ਤੇ ਸਾਡਾ ਮੇਨ ਮੋਟਿਵ ਇਹ ਹੈ ਕਿ ਜੀ ਕਿ ਜਿਹੜੇ ਪੇਸ਼ੈਂਟਸ ਨੂੰ ਹੈ ਕਿ ਜੀ ਕਿ ਕੋਈ ਖਾਸ ਸਪੈਸ਼ਲਿਸਟ ਸਰਵਿਸਿਜ਼ ਲਈ ਬਹੁਤ ਦੂਰ ਨਾ ਜਾਣਾ ਪਵੇ, ਜਿਹੜੇ ਕਿ ਡਾਕਟਰਸ ਤੇ ਕੁਝ ਸੇਵਾਵਾਂ ਜਿਹੜੀਆਂ ਅਸੀਂ ਲੋਕਲ ਲੈਵਲ ਤੇ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ, ਤਾਂ ਕਿ ਜਿਹੜਾ ਲੋਕਾਂ ਦਾ ਟਰੈਵਲ ਟਾਈਮ ਬਚ ਸਕੇ, ਉਹਨਾਂ ਨੂੰ ਇਮੀਡੀਏਟ ਕੇਅਰ ਜਿਹੜੀ ਹੈ ਕਿ ਉਹ ਉਰੇ ਮਿਲ ਸਕੇ। ਤੇ ਕੁਝ ਪੇਸ਼ੈਂਟ ਜਿਹੜੇ ਕਿ ਪਹਿਲਾਂ ਆਪਰੇਟ ਕਰਾ ਚੁੱਕੇ ਨੇ ਜਾਂ ਕਿਤੇ ਐਡਮਿਟ ਹੋ ਚੁੱਕੇ, ਉਹਨਾਂ ਦਾ ਫੋਲੋਅਪ ਜਿਹੜਾ ਹੈ ਕਿ ਉਹਨਾਂ ਦੇ ਘਰ ਦੇ ਨੇੜੇ ਹੋ ਸਕੇ। ਤੇ ਇਹ ਮੇਨ ਸਾਡਾ ਮੋਟਿਵ ਹੈ ਕਿ ਕਿਸ ਤਰ੍ਹਾਂ ਅਸੀਂ ਜਿਹੜੀ ਸਪੈਸ਼ਲਟੀ ਸਰਵਿਸਿਜ਼ ਨੇ, ਟਰਸ਼ਰੀ ਸਰਵਿਸਿਜ਼ ਨੂੰ ਤੇ ਸਪੈਸ਼ਲਿਸਟ ਨੂੰ, ਜਿਹੜੇ ਕਿ ਉਰੇ ਲੋਕਲ ਲੈਵਲ ਤੇ ਅਵੇਲੇਬਲ ਨਾਰਮਲੀ ਨਹੀਂ ਹੁੰਦੇ ਹੈਗੇ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਉਰੇ ਅਵੇਲੇਬਲ ਕਰ ਸਕੀਏ ਤੇ ਜਿਹੜੀ ਹੈ ਕਿ ਹੈਲਥ ਕੇਅਰ ਸਰਵਿਸਿਜ਼ ਨੂੰ ਥੋੜ੍ਹਾ ਹੋਰ ਬੈਟਰ ਇੰਪਰੂਵ ਕਰ ਸਕੀਏ।
ਸਰ, ਕਿੰਨੇ ਡਾਕਟਰ ਹੈ ਇਸ ਟਾਈਮ ਬੈਠੇ ਕਰਨਗੇ?
ਸੋ ਫਿਲਹਾਲ ਅਸੀਂ ਚਾਰ ਡਾਕਟਰਸ, ਚਾਰ ਸਪੈਸ਼ਲਟੀਜ਼ ਨਾਲ ਅਸੀਂ ਸਟਾਰਟ ਕੀਤਾ ਹੈ, ਜਿਹਦੇ 'ਚ ਕਿ GI surgery 'ਚ ਡਾਕਟਰ ਮੁਦਿਤ ਕੁਮਾਰ, ਯੂਰੋਲੋਜੀਜ਼ ਦੇ ਵਿੱਚ ਜਿਹੜੇ ਆਪਣੇ ਡਾਕਟਰ ਵਰੁਣ ਮਿੱਤਲ, ਔਬਸ ਤੇ ਗਾਇਨੀ ਦੇ ਵਿੱਚ ਡਾਕਟਰ ਸ਼ਿਵਾਨੀ ਗਰਗ ਤੇ ਕੈਂਸਰ ਵਾਸਤੇ ਡਾਕਟਰ ਅਨੀਸ਼ ਭਾਟੀਆ ਜਿਹੜੇ ਹੈ ਕਿ ਉਹ ਚਾਰ ਆਪਣੀ ਡਾਕਟਰਸ ਉਰੇ ਸਪੈਸ਼ਲਟੀ ਸਰਵਿਸਿਜ਼ ਪਹਿਲਾਂ ਸਟਾਰਟ ਕਰਾਂਗੇ। ਤੇ ਜਿੱਦਾਂ ਜਿੱਦਾਂ ਸਾਨੂੰ ਲੱਗਦਾ ਹੈ ਕਿ ਜੀ ਕਿ ਹੋਰ ਕਿਸੇ ਸਪੈਸ਼ਲਟੀ ਦੀ ਰਿਕੁਆਇਰਮੈਂਟ ਆਉਂਦੀ ਹੈ ਤੇ ਕੋਈ ਡਿਮਾਂਡ ਆਉਂਦੀ ਹੈ ਤੇ ਲੋਕਾਂ ਦਾ ਉਹਨਾਂ ਦੀ ਨੀਡ ਹੈ, ਤਾਂ ਅਸੀਂ ਹੋਰ ਵੀ ਡਾਕਟਰਸ ਨੂੰ ਅਸੀਂ ਜ਼ਰੂਰ ਇੱਥੇ ਐਡ ਕਰਾਂਗੇ।
ਸਰ, OPD ਦੀ ਜਿਹੜੀ ਹੈ ਫੋਰਟਿਸ ਦੀ, ਕਿੰਨੇ ਕੁ ਸ਼ਹਿਰਾਂ 'ਚ ਜਿਹੜੀ ਹੈ ਫੋਰਟਿਸ ਹੈ?
ਅਸੀਂ ਜਿਹੜਾ ਦੇਖੀਏ, ਜੇ ਗੱਲ ਕਰੀਏ ਕਿ ਪੂਰੇ ਪੰਜਾਬ ਦੇ ਵਿੱਚ ਕੀ ਵੱਖ-ਵੱਖ ਜਗ੍ਹਾ 'ਤੇ ਅਸੀਂ ਸਰਵਿਸਿਜ਼ ਕਰਦੇ ਹਾਂ। ਸਾਡੇ ਤਿੰਨ ਹਸਪੀਟਲ ਨੇ ਪੰਜਾਬ ਦੇ ਵਿੱਚ, ਜਿਹੜੇ ਕਿ ਅਲੱਗ-ਅਲੱਗ ਜਗ੍ਹਾ 'ਤੇ ਸਰਵਿਸਿਜ਼ ਦੇ ਰਹੇ ਨੇ। ਜੇ ਫੋਰਟਿਸ ਲੁਧਿਆਣਾ ਦੀ ਗੱਲ ਕਰੀਏ ਤਾਂ ਅਸੀਂ ਖੰਨਾ ਦੇ ਵਿੱਚ ਅਸੀਂ OPD run ਕਰ ਰਹੇ ਹਾਂ, ਅਸੀਂ ਬਰਨਾਲਾ ਦੇ ਵਿੱਚ ਵੀ ਰਨ ਕਰਦੇ ਹਾਂ, ਫਰੀਦਕੋਟ ਦੇ ਵਿੱਚ ਵੀ ਰਨ ਕਰਦੇ ਹਾਂ, ਫਿਰੋਜ਼ਪੁਰ 'ਚ ਵੀ ਕਰਦੇ ਹਾਂ, ਜਗਰਾਉਂ, ਮੋਗਾ, ਫਿਲੌਰ, ਮਾਛੀਵਾੜਾ ਤੇ ਆਸੇ-ਪਾਸੇ ਦੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜੀ ਕਿ ਵੀ ਜਿਹੜੇ ਤੇ ਸਾਡੇ ਮੇਨ ਸ਼ਹਿਰਾਂ ਤੋਂ ਦੂਰ ਜਿਹੜੇ ਥੋੜ੍ਹੇ ਜਿਹੇ 40-50 ਕਿਲੋਮੀਟਰ ਤੱਕ ਦੇ ਰੇਡੀਅਸ ਦੇ ਵਿੱਚ ਵੀ ਜਿਹੜੀ ਅਸੀਂ ਆਪਣੇ ਡਾਕਟਰਸ ਨੂੰ ਲਿਜਾ ਕੇ ਉੱਥੇ ਲੋਕਲ ਲੈਵਲ 'ਤੇ ਜਿਹੜੀ OPD services provide ਕਰ ਸਕੀਏ, ਤਾਂ ਕਿ ਲੋਕਾਂ ਨੂੰ ਹੈ ਕਿ ਆਮ ਤੌਰ 'ਤੇ ਰੂਟੀਨ ਪ੍ਰੋਬਲਮਸ ਲਈ ਕਿਤੇ ਦੂਰ ਨਾ ਜਾਣਾ।
ਆਯੁਸ਼ਮਾਨ ਕਾਰਡ ਦੀ ਜਿਹੜੀ ਹੈ ਉਰੇ ਕੀ ਫੈਸਿਲਿਟੀ ਹੈ?
ਕਿਉਂਕਿ ਇਹ ਸਿਰਫ ਇੱਕ OPD centre ਹੈ ਜੀ, ਉਰੇ ਸਾਡੇ ਕੋਲ ਅਸੀਂ ਉਰੇ ਕੋਈ ਐਡਮਿਸ਼ਨ ਨਹੀਂ ਕਰ ਰਹੇ ਹਾਂ, ਕੋਈ ਅਸੀਂ ਆਪਰੇਸ਼ਨ ਨਹੀਂ ਕਰ ਰਹੇ ਹੈਗੇ, ਇਸ ਕਰਕੇ ਆਯੁਸ਼ਮਾਨ ਕਾਰਡ ਤਾਂ ਉਰੇ ਨਹੀਂ ਹੋ ਸਕਦਾ ਹੈਗਾ। ਬਟ ਸਾਡਾ ਫਿਊਚਰ ਦੇ ਵਿੱਚ ਜੇ ਮੰਨ ਲਓ ਕੋਈ ਸੈਂਟਰ ਹੋਰ ਵੱਡਾ ਐਕਸਪੈਂਡ ਹੁੰਦਾ ਹੈ, ਕੁਝ ਹੁੰਦਾ ਹੈ, ਤਾਂ ਅਸੀਂ ਉਸ ਸਰਵਿਸਿਜ਼ ਵਾਸਤੇ ਜ਼ਰੂਰ ਸੋਚ ਸਕਦੇ ਹਾਂ। ਬਟ ਫਿਲਹਾਲ ਅਜੇ ਅਸੀਂ ਉਰੇ ਸਿਰਫ ਕੇਵਲ OPD services ਜਿਹੜੀਆਂ ਹੈਗੀ, ਕੰਸਲਟੇਸ਼ਨ ਸਰਵਿਸਿਜ਼ ਜਿਹੜੀਆਂ ਹੈਗੀ, ਡਾਕਟਰਸ ਜਿਹੜੇ ਹੈਗੇ ਕਿ ਉਹ ਪੇਸ਼ੈਂਟ ਨੂੰ ਦੇਖ ਕੇ OPD basis ਤੇ ਉਹ ਟਰੀਟਮੈਂਟ ਐਡਵਾਈਸ ਕਰ ਸਕਦੇ। ਕੇਵਲ 500 ਰੁਪਏ ਜਿਹੜੀ ਫੀਸ ਜਿਹੜੀ ਹੈ, ਇਹ ਅਸੀਂ ਇੱਥੇ ਰੱਖੀ ਹੈ।
ਸਰ, ਕਿੰਨੇ
ਮੰਥਲੀ ਜਾਂ ਹਫਤੇ ਲਈ ਜਾਂ ਫਸਟ ਟਾਈਮ, ਵਨ ਟਾਈਮ?
ਹਾਂਜੀ, ਫਸਟ ਟਾਈਮ ਦੀ 500 ਰੁਪਏ ਫੀਸ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਕਿ ਇੱਕ ਹਫ਼ਤੇ ਤੱਕ ਤੁਸੀਂ ਇੱਕ ਜੀ ਫੋਲੋ ਅਪ ਆਰਾਮ ਨਾਲ ਦੁਬਾਰਾ ਵੀ ਕਰਾ ਸਕਦੇ ਹੋ, ਤੇ ਉਹਦੇ 'ਚ ਅਸੀਂ ਦੁਬਾਰਾ ਕੋਈ ਵੀ ਫੋਲੋ ਅਪ ਚਾਰਜੇਸ ਨਹੀਂ ਲੈਂਦੇ।
ਸਰ, ਇਹ ਪਹਿਲਾਂ ਚੰਡੀਗੜ੍ਹ ਹਸਪੀਟਲ ਸੀ, ਇਹ ਕੀ ਇਹ ਮਰਜ ਹੋਇਆ ਫੋਰਟਿਸ ਦੇ ਵਿੱਚ ਜਾਂ ਉਹਨਾਂ ਨਾਲ ਕੋਈ ਸੈਂਟਰ ਹੋਇਆ?
ਨਹੀਂ, ਇਹ ਮਰਜ ਨਹੀਂ ਹੋਇਆ ਜੀ, ਇਹ ਸਾਡੀ ਇੱਕ ਕੰਬਾਈਨਡ ਐਫਰਟ ਹੈ। ਚੰਡੀਗੜ੍ਹ ਹਸਪੀਟਲ ਜਿਹੜਾ ਹੈ ਕਿ ਬਹੁਤ ਟਾਈਮ ਤੋਂ ਉਰੇ ਆਪਣੀ ਸਰਵਿਸਿਜ਼ ਦਿੰਦੇ ਆ ਰਹੇ ਨੇ। ਇਸ ਡਾਕਟਰ ਮੁਦਿਤ ਕੁਮਾਰ ਤੇ ਉਹਨਾਂ ਦੀ ਟੀਮ ਪੂਰਾ ਉਰੇ ਸਰਵਿਸਿਜ਼ ਦਿੰਦੇ ਸੀ ਤੇ ਅਸੀਂ ਉਹਨਾਂ ਨਾਲ ਕੋਲੈਬੋਰੇਸ਼ਨ ਕੀਤੀ ਹੈ ਕਿ ਇੱਕ ਅੱਛਾ ਸੈਟਅਪ ਦੇ ਸਕੀਏ। ਸਾਡੀ ਕੋਸ਼ਿਸ਼ ਹੈ ਕਿ ਜੀ ਜਦੋਂ ਪੇਸ਼ੈਂਟ ਆਵੇ ਤਾਂ ਉਹਨਾਂ ਨੂੰ ਵੇਟਿੰਗ ਵੀ ਪ੍ਰੋਪਰ ਜਗ੍ਹਾ ਮਿਲੇ, ਲੈਬ ਦੀ ਸਰਵਿਸਿਜ਼ ਵੀ ਇੱਥੇ ਅਵੇਲੇਬਲ ਨੇ, ਉਰੇ ਕੈਮਿਸਟ ਸ਼ਾਪ ਵੀ ਅਵੇਲੇਬਲ ਹੈ, ਤਾਂ ਇਹ ਕਿ ਪੇਸ਼ੈਂਟ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਇਸ ਕਰਕੇ ਅਸੀਂ ਚੰਡੀਗੜ੍ਹ ਹਸਪੀਟਲ ਨਾਲ ਇਹ ਕੋਲੈਬੋਰੇਸ਼ਨ ਦੇ ਵਿੱਚ ਇਹ OPD start ਕੀਤੀ।
ਸਮਾਂ ਵੀ ਕੋਈ ਫਿਕਸ ਹੈ ਇਸ ਚੀਜ਼ ਦਾ ਜੀ?
ਜੀ ਹਾਂ, ਬਿਲਕੁਲ ਸਰ। ਇਨੀਸ਼ੀਅਲੀ ਜਿਹੜੀ ਇਹ OPD ਦੇ ਹੈਗੇ, ਉਹ ਪੂਰਾ ਵੇਰਵਾ ਅਸੀਂ ਆਲਰੇਡੀ ਸ਼ੇਅਰ ਕੀਤਾ ਹੈ ਤੇ ਕਿ ਹਫਤੇ 'ਚ ਇੱਕ ਵਾਰੀ ਸਾਡੇ ਜਿਹੜੇ ਇਹ ਕੰਸਲਟੈਂਟਸ ਡੇਲੀ ਰੋਟੇਸ਼ਨ ਬੇਸਿਸ ਤੇ ਅਵੇਲੇਬਲ ਹੋਇਆ ਕਰਨਗੇ। ਤੇ ਇਹਦਾ ਜਿਹੜਾ ਵੇਰਵਾ ਅਸੀਂ ਪੂਰੇ ਆਸੇ-ਪਾਸੇ ਤੇ ਮੀਡੀਆ ਦੇ ਥਰੂ ਵੀ ਸਾਡੀ ਰਿਕੁਐਸਟ ਹੈ ਕਿ ਜੀ ਲੋਕਾਂ 'ਚ ਅਸੀਂ ਸਪਰੈਡ ਕਰ ਸਕੀਏ, ਜ਼ਿਆਦਾ ਲੋਕਾਂ ਨੂੰ ਇਨਫੋਰਮੇਸ਼ਨ ਦੇ ਸਕੀਏ। ਤੇ ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਜੀ ਕਿ ਅਸੀਂ ਜੇ ਹੋਰ ਸਪੈਸ਼ਲਿਟੀਜ਼ ਕੋਈ ਐਡ ਕਰਨੀ ਹੈ, ਹੋਰ ਡਾਕਟਰਸ ਐਡ ਕਰਨੀ ਹੈ, ਜਾਂ ਸਾਨੂੰ ਲੱਗਦਾ ਹੈ ਕਿ ਜੀ ਕਿ ਵੀ ਲੋਕਾਂ ਦੀ ਡਿਮਾਂਡ ਹੈ ਕਿ ਜੀ ਕਿ ਫਰੀਕੁਐਂਸੀ ਜ਼ਿਆਦਾ ਵਧਾਈ ਜਾਵੇ, ਤਾਂ ਅਸੀਂ ਜ਼ਰੂਰ ਮਲਟੀਪਲ ਟਾਈਮਸ ਵੀ ਆਪਾਂ ਇਹ ਚੀਜ਼ ਨੂੰ ਵਧਾ ਸਕਦੇ ਹਾਂ।
ਡਾਕਟਰ ਸਾਹਿਬ, ਇੱਕ ਕੁਐਸਚਨ ਸੀ ਕਿ ਜੇ ਇੱਥੇ ਕੋਈ ਨਹੀਂ ਸਰ, ਅੱਗੇ ਤਾਂ ਸੁਣ ਲਓ ਪਲੀਜ਼, ਗੱਲ ਤਾਂ ਤੁਹਾਨੂੰ ਤਾਂ ਨਹੀਂ ਪੁੱਛ ਰਿਹਾ ਮੈਂ।
ਉਹ ਵੀ ਦੱਸ ਦੋਗੇ।
ਚਲੋ ਚਲੋ।
ਸਰ।
ਜੇ ਇੱਥੇ ਕੋਈ ਆਯੁਸ਼ਮਾਨ ਕਾਰਡ ਵਾਲਾ ਹੋਲਡਰ ਹੈਗਾ ਤੇ ਉਹਨੂੰ ਜੇ ਸਰਜਰੀ ਦੀ ਲੋੜ ਪੈਂਦੀ, ਦੂਸਰੀ ਜਿਹੜੀ ਹੈਗੀ ਆ ਇੰਸ਼ੋਰੈਂਸ ਕੰਪਨੀ?
ਜੀ, ਬਿਲਕੁਲ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਉਰੇ ਫੋਰਟਿਸ ਦਾ?
ਹਾਂਜੀ, ਅੱਜ ਇੱਥੇ ਖੰਨਾ ਦੇ ਵਿੱਚ ਚੰਡੀਗੜ੍ਹ ਹਸਪੀਟਲ ਦੇ ਵਿੱਚ ਆਪਾਂ ਫੋਰਟਿਸ ਹਸਪੀਟਲ ਦੀ ਕੋਲੈਬੋਰੇਸ਼ਨ ਨਾਲ, ਜਿਵੇਂ ਸਰ ਨੇ ਦੱਸਿਆ, OPD centre start ਕਰ ਰਹੇ। ਸੋ ਫੋਰ ਸਪੈਸ਼ਲਿਟੀਜ਼ ਇੱਥੇ ਆਉਣਗੀਆਂ, ਡਿਫਰੈਂਟ ਡਿਫਰੈਂਟ ਸੁਪਰ ਸਪੈਸ਼ਲਿਟੀਜ਼ ਦੇ ਡਾਕਟਰਸ ਇੱਥੇ ਆ ਕੇ ਹੋਰ ਪੇਸ਼ੈਂਟਸ ਨੂੰ, ਜਿਹੜੇ ਲੋਕਲ ਪੇਸ਼ੈਂਟਸ ਹੈ, ਉਹਨਾਂ ਨੂੰ ਬੈਟਰ ਕੇਅਰ ਪ੍ਰੋਵਾਈਡ ਕਰਨ ਦੀ ਸਾਡਾ ਐਫਰਟ ਹੈ ਇੱਥੇ, ਸੋ that patient ਨੂੰ ਫੋਰਟਿਸ ਹਸਪੀਟਲ ਤੱਕ ਟਰੈਵਲ ਕਰਨ ਦਾ ਜਿਹੜਾ ਟਾਈਮ ਹੈ ਤੇ ਉਹਨਾਂ ਦੀ ਜੋ ਬੈਟਰ ਹੈਲਥ ਦੇ ਲਈ ਤੇ ਬੈਟਰ ਸਰਵਿਸ ਦੇ ਲਈ ਇਹ ਸੈਂਟਰ ਇੱਥੇ ਓਪਨ ਕੀਤਾ ਗਿਆ। ਐਂਡ ਡਿਫਰੈਂਟ ਹਰ ਸਪੈਸ਼ਲਿਟੀਜ਼ ਦੇ ਡਾਕਟਰਸ, ਜਿਵੇਂ ਕੋਈ ਵੈਡਨਸਡੇ ਵਿਜ਼ਿਟ ਕਰੇਗਾ, ਕੋਈ ਫਰਾਈਡੇ ਵਿਜ਼ਿਟ ਕਰੇਗਾ, ਡਿਫਰੈਂਟ ਰੋਸਟਰ ਦੇ ਹਿਸਾਬ ਨਾਲ, so that every week somebody is coming here from Fortis Hospital ਤੇ ਉਹ ਪੇਸ਼ੈਂਟਸ ਨੂੰ ਇੱਥੇ ਦੇਖ ਸਕਣ।
ਮੈਡਮ, ਜਿਹੜੇ ਡਾਕਟਰ ਆਉਣਗੇ, ਕੀ ਉਹ ਰੈਗੂਲਰ ਪੂਰੀ ਦੇਰ ਬੈਠਣਗੇ ਜਾਂ ਕੋਈ ਸਮਾਂ ਹੋਊ, ਘੰਟਾ 2 ਘੰਟੇ ਦਾ?
ਮਾਰਨਿੰਗ ਦਾ ਟਾਈਮ ਹੈ ਜੀ ਮੋਸਟਲੀ ਸਾਰੇ ਡਾਕਟਰਸ ਦਾ 11 to 1, 11 AM to 1 PM, 2 hours ਲਈ ਇੱਥੇ ਅਵੇਲੇਬਲ ਹੋਣਗੇ। So according to the schedule and every week ਇੱਕ ਵਾਰੀ, ਵਨਸ ਅ ਵੀਕ ਜਾਂ ਟਵਾਈਸ, ਮਤਲਬ 2 ਹਫ਼ਤਿਆਂ 'ਚ ਇੱਕ ਵਾਰੀ ਉਹਨਾਂ ਰੈਗੂਲਰਲੀ ਵਿਜ਼ਿਟ ਕੀਤਾ ਜਾਂਦਾ ਹੈ।
ਡਾਕਟਰ ਸਾਹਿਬ, ਡੇਲੀ ਚਾਰ ਡਾਕਟਰ ਨਹੀਂ ਅਵੇਲੇਬਲ ਹੋਣਗੇ?
ਨਹੀਂ ਜੀ, ਕੋਈ ਡਿਫਰੈਂਟ ਡਿਫਰੈਂਟ ਟਾਈਮ ਸ਼ਡਿਊਲ ਦੇ ਹਿਸਾਬ ਨਾਲ, ਮਤਲਬ ਕਿਸੇ ਦਿਨ ਜਿਵੇਂ ਗਾਇਨੋਕੋਲੋਜਿਸਟ ਅਵੇਲੇਬਲ ਹੈ, ਕਿਸੇ ਦਿਨ ਯੂਰੋਲੋਜੀ ਦੇ ਡਾਕਟਰ ਅਵੇਲੇਬਲ ਹੈ, ਕਿਸੇ ਦਿਨ GI surgery ਦੇ ਡਾਕਟਰ ਉਦੈ ਕੁਮਾਰ ਸਰ ਹਰ ਰੋਜ਼ ਅਵੇਲੇਬਲ ਹੈ।
ਉਹ ਡੇਲੀ
ਹਾਂਜੀ, ਬਾਕੀ ਸਪੈਸ਼ਲਿਟੀਜ਼ ਡਿਫਰੈਂਟ ਟਾਈਮਸ ਹੈ।
ਠੀਕ ਹੈ।
ਦੇਖੋ ਜੀ, ਅੱਜ ਦਾ ਦਿਨ ਮੇਰੇ ਵਾਸਤੇ ਬਹੁਤ ਸਪੈਸ਼ਲ ਹੈ। ਜਦੋਂ ਮੈਂ ਇਹ ਹਸਪੀਟਲ ਸ਼ੁਰੂ ਕੀਤਾ ਸੀ, ਇਸ ਹਸਪੀਟਲ ਸ਼ੁਰੂ ਕੀਤੇ ਹੋਏ ਹੁਣ 15 ਸਾਲ ਹੋ ਗਏ। ਉਦੋਂ ਦੀ ਮੇਰੀ ਇੱਛਾ ਹੈ, ਇਹ ਹਸਪੀਟਲ ਦਾ ਕੰਸੈਪਟ ਹੀ ਤਾਂ ਕਰਕੇ ਆਇਆ ਸੀ ਕਿ ਜਿਹੜੀ ਹਾਈ ਕੁਆਲਿਟੀ ਕੇਅਰ ਹੈ, ਉਹ ਰੂਰਲ ਏਰੀਆਜ਼ ਦੇ ਵਿੱਚ, ਛੋਟੇ ਸ਼ਹਿਰਾਂ ਦੇ ਵਿੱਚ, ਉੱਥੇ ਵੀ ਲੋਕਾਂ ਨੂੰ ਪਹੁੰਚੇ। ਇਹ ਸਾਡਾ ਪਰਪਸ ਸੀਗਾ। ਜਦੋਂ ਮੈਂ ਇੰਨੇ ਸਾਲਾਂ ਦਾ ਇੱਥੇ ਪ੍ਰੈਕਟਿਸ ਕਰ ਰਿਹਾ, ਮੈਨੂੰ ਹਮੇਸ਼ਾ ਇੱਕ ਚੀਜ਼ ਦੀ ਕਮੀ ਮਹਿਸੂਸ ਹੁੰਦੀ ਸੀ ਕਿ ਜਿਹੜੀ ਪੇਟ ਦੀ ਬਿਮਾਰੀਆਂ ਹੈ, ਉਹਦਾ ਤਾਂ ਮੈਂ ਇਲਾਜ ਕਰ ਸਕਦਾ, ਲੇਕਿਨ ਜਿਹੜੇ ਬਾਕੀ ਸਪੈਸ਼ਲਿਸਟ ਹੈ, ਚੰਗੇ ਸਪੈਸ਼ਲਿਸਟ ਕਿਸੇ ਵਧੀਆ ਇੰਸਟੀਟਿਊਸ਼ਨ ਦੇ ਨਾਲ ਜੁੜੇ ਹੋਏ, ਉਹਦੀ ਕਮੀ ਹਮੇਸ਼ਾ ਸਾਨੂੰ ਇੱਥੇ ਮਹਿਸੂਸ ਹੁੰਦੀ ਸੀ। ਸਾਨੂੰ ਉਹ ਕੰਸੈਪਟ ਠੀਕ ਨਹੀਂ ਲੱਗਦਾ ਸੀ ਕਿ ਟੈਂਪਰੇਰੀ ਕਿਸੇ ਨੂੰ ਬੁਲਾਇਆ ਔਰ ਉਹਦਾ ਇਲਾਜ ਕਰਕੇ ਬਾਅਦ 'ਚ ਡਾਕਟਰ ਚਲਾ ਗਿਆ, ਪੇਸ਼ੈਂਟ ਨੂੰ ਕੋਈ ਹੋਰ ਦੇਖ ਰਿਹਾ। ਉਸ ਚੀਜ਼ ਦਾ ਮੈਨੂੰ ਸੀਗਾ ਕਿ ਅਗਰ ਆਪਣਾ ਕੋਲੈਬੋਰੇਸ਼ਨ ਕਿਸੇ ਇੱਦਾਂ ਦੇ ਹਸਪੀਟਲ ਨਾਲ ਹੋ ਜਾਏ ਜਿਹੜੇ ਅੱਛੀ ਕੁਆਲਿਟੀ ਕੇਅਰ ਪ੍ਰੋਵਾਈਡ ਕਰਦਾ ਹੈ ਅਤੇ ਬਾਕੀ ਸਪੈਸ਼ਲਿਟੀਜ਼ ਦੇ ਡਾਕਟਰ ਸਾਡੇ ਨਾਲ ਜੁੜ ਜਾਣ, ਅਤੇ ਉਹ ਚੀਜ਼ ਅੱਜ ਮੈਨੂੰ ਇੱਕ ਕਿਸਮ ਦਾ ਸੁਪਨਾ ਪੂਰਾ ਹੋਇਆ। ਮੈਨੂੰ ਇਸ ਕਰਕੇ ਬਹੁਤ ਖੁਸ਼ੀ ਹੈ ਕਿ ਹੁਣ ਜਿਹੜੇ ਵੀ ਵਧੀਆ ਸਾਨੂੰ ਡਾਕਟਰਸ ਲੱਗਦੇ ਹੈ, ਉਹ ਆਪਣੀ ਸੇਵਾਵਾਂ ਇੱਥੇ ਦੇਣਗੇ। ਇਹ ਜ਼ਰੂਰ ਹੈ ਕਿ ਸ਼ੁਰੂ 'ਚ ਆਪਾਂ ਕੋਈ ਵੀ ਚੀਜ਼ ਸਟਾਰਟ ਕਰਦੇ ਹਾਂ, ਜਿਵੇਂ ਮੈਂ ਵੀ ਜਦੋਂ ਸ਼ੁਰੂ ਕੀਤਾ ਸੀ, ਉਦੋਂ ਮੈਂ ਇੱਥੇ ਰੋਜ਼ ਨਹੀਂ ਆਉਂਦਾ ਸੀ, ਮੈਂ ਹਫ਼ਤੇ 'ਚ ਇੱਕ ਦਿਨ ਆਉਂਦਾ ਸੀ। ਲੇਕਿਨ ਇੰਨੇ ਸਾਲਾਂ 'ਚ ਲੋਕਾਂ ਦਾ ਇੰਨਾ ਸਪੋਰਟ ਮਿਲਿਆ ਕਿ ਧੀਰੇ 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 ਇੰਕਲੀਨੇਸ਼ਨ ਇੱਦਾਂ ਹੋ ਗਿਆ ਕਿ ਮੈਂ ਹੁਣ ਰੋਜ਼ ਇੱਥੇ ਅਵੇਲੇਬਲ ਹੁੰਦਾ। ਇੱਦਾਂ ਹੀ ਮੈਨੂੰ ਉਮੀਦ ਹੈ ਕਿ ਜਿਹੜੇ ਮੇਰੇ ਬਾਕੀ ਫਰੈਂਡਸ ਨੇ, ਕਲੀਗਸ ਨੇ, ਇਹਨਾਂ ਨੂੰ ਇੰਨਾ ਸਪੋਰਟ ਮਿਲ ਜੂਗਾ, ਇਹਨਾਂ ਨੂੰ ਇੱਥੇ ਆਪਾਂ ਪੇਸ਼ੈਂਟਸ ਮਿਲ ਸਕਦੇ ਹੈ ਕਿ ਫਿਰ ਡਾਕਟਰ ਇੱਥੇ ਵੱਧ ਟਾਈਮ ਕੱਢ ਸਕਣਗੇ। ਇਹ ਮੈਨੂੰ ਉਮੀਦ
ਡਾਕਟਰ ਸਾਹਿਬ, ਕੀ ਆਉਣ ਵਾਲੇ ਸਮੇਂ ਦੇ ਵਿੱਚ ਉਰੇ ਜਿਹੜੀ ਹੈ ਆਪਰੇਸ਼ਨ ਦਾ ਵੀ ਸਿਸਟਮ ਇੱਥੇ ਹੋ ਜੂਗਾ ਥੋੜ੍ਹਾ ਜਿਹਾ?
ਇਹ ਹੋ ਸਕਦਾ ਹੈ, ਬਟ ਹਜੇ ਸਾਡੇ ਪਲੈਨਿੰਗ 'ਚ ਇੱਦਾਂ ਕੋਈ ਸਪੈਸ਼ਲ ਚੀਜ਼ ਨਹੀਂ ਹੈ। ਲੇਕਿਨ ਅਗਰ ਇੱਦਾਂ ਲੱਗਿਆ ਕਿ ਪੇਸ਼ੈਂਟਸ ਨੂੰ ਲੋੜ ਹੈ, ਪੇਸ਼ੈਂਟਸ ਨੂੰ ਡਿਮਾਂਡ ਹੈਗੀ ਇੱਦਾਂ ਦੀ, ਤਾਂ ਮੈਂ ਜ਼ਰੂਰ ਫੋਰਟਿਸ ਦੇ ਜਿਹੜੇ ਮੈਨੇਜਮੈਂਟ ਹੈ, ਉਹਦੇ ਨਾਲ ਰਿਕੁਐਸਟ ਕਰਾਂਗਾ ਕਿ ਆਪਣੀ ਸੁਵਿਧਾਵਾਂ OPD ਤੋਂ ਵਧਾ ਕੇ ਕੋਈ ਜਿਹੜੇ ਪੇਸ਼ੈਂਟਸ ਦੇ ਐਡਮਿਸ਼ਨ ਜਾਂ ਆਪਰੇਸ਼ਨ, ਇਹ ਸੁਵਿਧਾਵਾਂ ਇਨਕਰੀਜ਼ ਇੱਥੇ ਵਧਾਈ ਜਾਣ। ਅਤੇ ਮੈਂ ਉਮੀਦ ਜ਼ਰੂਰ ਕਰਦਾ ਕਿਉਂਕਿ ਉਹਦੇ ਨਾਲ ਇਸ ਏਰੀਆ ਦੇ ਲੋਕਾਂ ਨੂੰ ਬਹੁਤ ਬੈਨੀਫਿਟ ਹੋਏਗਾ।
ਸਰ, ਜਿਵੇਂ ਮੈਂ ਦੇਖ ਰਿਹਾ ਸੀ ਕਿ ਵੈਸੇ ਵੀ ਹੋਇਆ ਕਿ ਜਿਹੜਾ ਇਹ ਹੋਸਪਿਟਲ ਹੈ, ਜ਼ਿਆਦਾਤਰ ਇਹਨੂੰ ਵਿਲੇਜ ਜਿਹੜੇ ਨੇ, ਅਮਲੋਹ ਹੋ ਗਿਆ ਜਾਂ ਆਲੇ ਦੁਆਲੇ ਦੇ ਪਿੰਡ ਨੇ, ਉਹ ਹੈ ਕੋਈ ਰੇਟ ਦਾ ਵੀ ਥੋੜ੍ਹਾ ਜਿਹਾ ਆਮ ਜਿਹੜਾ ਗਰੀਬ ਪਬਲਿਕ ਉਰੇ ਆਉਂਦੀ ਹੈ ਜਾਂ?
ਦੇਖੋ ਜੀ, ਅਗਰ ਮੈਂ ਆਪਣੀ ਗੱਲ ਕਰਾਂ, ਜਦੋਂ ਮੈਂ ਲੁਧਿਆਣੇ ਪੇਸ਼ੈਂਟ ਦੇਖਦਾ, ਉੱਥੇ ਜਿਹੜੀ ਮੇਰੀ ਫੀਸ ਹੈ, ਉਹਦੇ ਨਾਲੋਂ ਇੱਥੇ ਫੀਸ 50% ਹੈ। ਜਿਹੜੇ ਆਪਾਂ ਟੈਸਟ ਕਰਦੇ ਹਾਂ, ਜਿਹੜੇ ਕਿਸੇ ਵੱਡੇ ਹੋਸਪਿਟਲ 'ਚ ਟੈਸਟ ਹੋਣਗੇ, ਜਿਹੜਾ ਖਰਚਾ ਆਊਗਾ, ਉਹ ਪੇਸ਼ੈਂਟ ਨੂੰ ਆਪਾਂ ਬੈਨੀਫਿਟ ਦਿੰਦੇ ਹਾਂ ਕਿ ਇੱਥੇ ਆਪਾਂ 50% ਨੇੜੇ 50-60% ਦਾ ਚਾਰਜ ਲੱਗਦਾ ਅਤੇ ਪੇਸ਼ੈਂਟ ਨੂੰ 50-40% ਦਾ ਇੱਥੇ ਬੈਨੀਫਿਟ ਹੈ। ਅਤੇ ਕੁਆਲਿਟੀ ਮੈਨੂੰ ਲੱਗਦਾ ਆਪਾਂ ਸੇਮ ਮੇਨਟੇਨ ਕਰਦੇ ਹਾਂ, ਜਿਹੜੀ ਚੰਗੀ ਕੁਆਲਿਟੀ ਹੋਣੀ ਚਾਹੀਦੀ, ਅਤੇ ਪੇਸ਼ੈਂਟ ਵਾਸਤੇ ਬਹੁਤ ਬੈਨੀਫਿਟ ਹੈ। ਲੇਕਿਨ ਇਹ ਹੋਸਪਿਟਲ ਮੈਂ ਖੋਲ੍ਹਿਆ ਰੂਰਲ ਪੇਸ਼ੈਂਟ ਵਾਸਤੇ ਸੀਗਾ। ਰੂਰਲ ਪੋਪੂਲੇਸ਼ਨ ਆਉਂਦੀ ਵੀ ਬਹੁਤ ਹੈ, ਬਟ ਮੈਂ ਇਹ ਵੀ ਨੋਟਿਸ ਕੀਤਾ ਕਿ ਮੇਰੇ ਕੋਲ ਬਹੁਤ ਦੂਰੋਂ ਦੂਰੋਂ ਵੀ ਪੇਸ਼ੈਂਟ ਆਉਂਦੇ। ਇਹ ਸਿਰਫ ਖੰਨਾ ਵਾਸਤੇ ਸ਼ੁਰੂ ਕੀਤਾ ਗਿਆ ਸੀ, ਬਟ ਹਰਿਆਣਾ, ਹਿਮਾਚਲ, ਪੰਜਾਬ, ਪੰਜਾਬ ਦਾ ਦੂਜਾ ਕੋਨਾ ਜਿਵੇਂ ਫਿਰੋਜ਼ਪੁਰ ਹੋਵੇ, ਜਿਹੜਾ ਦੂਜੇ ਪਾਸੇ ਪੈ, ਉੱਧਰੋਂ ਵੀ, ਕਿਉਂਕਿ ਅਗਰ ਪੇਸ਼ੈਂਟ ਦਾ ਇੱਕ ਵਾਰੀ ਵਿਸ਼ਵਾਸ ਬਣ ਜਾਂਦਾ ਹੈ, ਫਿਰ ਉਹ ਡਿਸਟੈਂਸ ਨਹੀਂ ਦੇਖਦਾ। ਉਹਨੂੰ ਲੱਗਦਾ ਜਿੱਥੇ ਮੈਨੂੰ ਚੰਗੀ ਸਰਵਿਸਿਜ਼ ਮਿਲੀਆਂ, ਉੱਥੇ ਪਹੁੰਚ ਜਾਂਦੇ ਪੇਸ਼ੈਂਟ।
ਡਾਕਟਰ ਵਰੁਣ ਹੈ ਜੀ, ਮੈਂ ਐਜ਼ ਯੂਰੋਲੋਜਿਸਟ ਇੱਥੇ OPD services ਦਊਂਗਾ every first and third Wednesday. ਤਾਂ ਮੇਨ ਮੋਟਿਵ ਇੱਥੇ OPD ਕਰਨ ਦਾ ਸੀ ਕਿ ਜੋ ਆਪਣਾ ਪੰਜਾਬ ਦਾ ਰੂਰਲ ਏਰੀਆ ਹੈ, ਇਹ ਪੰਜਾਬ ਆਲਮੋਸਟ ਸਾਰਾ ਹੀ ਸਟੋਨ ਬੈਲਟ ਦੇ ਵਿੱਚ ਹੀ ਆਉਂਦਾ ਜੀ। ਸਟੋਨ ਬੈਲਟ ਦਾ ਮਤਲਬ ਹੈ ਕਿ ਕਿਡਨੀ ਸਟੋਨ, ਕਿਡਨੀ ਦੀ ਪਾਈਪ 'ਚ ਸਟੋਨ, ਇਹ ਇੰਸੀਡੈਂਸ ਪੰਜਾਬ ਦੇ ਵਿੱਚ ਕਾਫੀ ਹੈ, ਪੰਜਾਬ, ਰਾਜਸਥਾਨ। ਤਾਂ ਜਿਹੜੇ ਪੇਸ਼ੈਂਟ ਨੂੰ ਪਤਾ ਲੱਗ ਜਾਂਦਾ ਕਿ ਹਾਂਜੀ, ਮੇਰੇ ਕਿਡਨੀ ਸਟੋਨ ਹੈ, ਤਾਂ ਉਹਨੂੰ ਅੱਗੇ ਗਾਈਡ ਕਰਨ ਵਾਸਤੇ I think ਥੋੜ੍ਹੀ ਜਿਹੀ ਹਜੇ ਕਮੀ ਹੈ ਕਿ ਵੀ ਹਾਂਜੀ, ਗਾਈਡ ਨਹੀਂ ਕਰ ਪਾਉਂਦਾ ਕੋਈ ਉਹਨੂੰ ਕਿ ਵੀ ਉਹ ਕਿਡਨੀ ਸਟੋਨ ਦਾ ਕੀ ਇਲਾਜ ਹੋਣਾ ਚਾਹੀਦਾ। ਤਾਂ ਬੇਸਿਕਲੀ OPD centre ਖੋਲ੍ਹਣ ਦਾ ਮਕਸਦ ਇਹੀ ਸੀ ਕਿ ਆਪਾਂ ਉਹਨਾਂ ਪੇਸ਼ੈਂਟਸ ਨੂੰ ਗਾਈਡ ਕਰ ਸਕੀਏ ਕਿ ਹਾਂਜੀ, ਉਸ ਚੀਜ਼ ਦਾ ਫਰਦਰ ਟਰੀਟਮੈਂਟ ਕੀ ਹੈ। ਨਾਲੇ ਪ੍ਰੋਸਟੇਟ ਜਿਹੜੀ ਇੱਕ ਬਿਮਾਰੀ ਹੈ, ਇਹ ਜਿਵੇਂ ਕਹਿ ਲਓ ਕਿ ਰੱਬ ਕੰਨੀਓ 50-55 ਸਾਲ ਦੀ ਉਮਰ ਤੋਂ ਬਾਅਦ ਮੋਸਟਲੀ ਬੰਦਿਆਂ ਨੂੰ ਆਉਂਦੀ ਹੈ। ਤਾਂ ਉਸ ਚੀਜ਼ ਦੇ ਰਿਗਾਰਡਿੰਗ ਕਾਫੀ ਮਿੱਥ ਨੇ ਆਪਣੇ ਰੂਰਲ ਏਰੀਆ ਦੇ ਵਿੱਚ, ਤਾਂ ਉਸ ਪ੍ਰਤੀ ਜਾਗਰੂਕਤਾ ਕ੍ਰੀਏਟ ਕਰਨ ਵਾਸਤੇ ਇਹ OPD centre ਹੈ ਕਿ ਹਾਂਜੀ, ਪ੍ਰੋਸਟੇਟ ਦੀ ਬਿਮਾਰੀ ਤੋਂ ਡਰਨ ਦੀ ਲੋੜ ਨਹੀਂ ਹੈ, ਪ੍ਰੋਪਰ ਇਹਦਾ ਇਲਾਜ ਕੀਤਾ ਜਾਵੇ ਤਾਂ ਇਹ ਤੁਹਾਡੀ ਲਾਈਫ ਸਟਾਈਲ ਨੂੰ ਬਹੁਤ ਜ਼ਿਆਦਾ ਫਰਕ ਨਹੀਂ ਪਾਉਂਦੀ ਹੈਗੀ। ਤਾਂ ਮੇਨ ਮੋਟਿਵ ਇੱਥੇ ਖੋਲ੍ਹਣ ਦਾ OPD centre ਇਹ ਹੈ ਕਿ ਪੇਸ਼ੈਂਟਸ ਦੇ ਵਿੱਚ ਜਿਹੜੀ ਜਾਗਰੂਕਤਾ ਪੈਦਾ ਕਰਨ ਵਾਸਤੇ। ਨਾਲੇ ਜਿਹੜੇ ਪੇਸ਼ੈਂਟਸ ਨੂੰ ਮੰਨ ਲਓ ਆਪਰੇਸ਼ਨ ਦੀ ਜ਼ਰੂਰਤ ਹੈ, ਉਹਨਾਂ 'ਚ ਇੱਕ ਝਿਜਕ ਰਹਿੰਦੀ ਕਿ ਹਾਂਜੀ, ਲੁਧਿਆਣੇ ਜਾ ਕੇ ਕਿੱਥੇ ਦਿਖਾਵਾਂਗੇ, ਬਈ ਉੱਥੇ ਜਾਣ 'ਚ ਟਾਈਮ ਲੱਗਦਾ ਹੈ, ਦੂਰ ਬਹੁਤ ਹੈ। ਤਾਂ ਉਹ ਉਹਨਾਂ ਪੇਸ਼ੈਂਟਸ ਵਾਸਤੇ ਇੱਕ ਇਹ ਫੈਸਿਲਿਟੀ ਹੈ ਕਿ ਵੀ ਹਾਂਜੀ, ਆਪਰੇਸ਼ਨ ਤੋਂ ਪਹਿਲਾਂ ਇੱਥੇ ਸਾਨੂੰ ਦਿਖਾ ਸਕਦੇ ਨੇ। ਸਿਰਫ ਆਪਰੇਸ਼ਨ ਵਾਸਤੇ ਉਹਨਾਂ ਨੂੰ ਇੱਕ ਵਾਰੀ ਲੁਧਿਆਣੇ ਆਉਣਾ ਪਏਗਾ। ਆਪਰੇਸ਼ਨ ਤੋਂ ਬਾਅਦ ਜਿਹੜਾ ਪੇਸ਼ੈਂਟ ਨੂੰ ਦਿਖਾਉਣਾ ਪੈਂਦਾ ਸਾਨੂੰ, ਉਸ ਚੀਜ਼ ਵਾਸਤੇ ਵੀ ਉਹ ਇੱਕ ਕੰਫਰਟ ਹੈ ਇਹਨਾਂ ਲਈ ਕਿ ਵੀ ਹਾਂਜੀ, ਨੇੜੇ ਆਪਦੇ ਘਰ ਦੇ ਉਹ ਇੱਥੇ ਆ ਕੇ ਸਾਨੂੰ OPD ਦੇ ਵਿੱਚ ਚੈੱਕ ਕਰਾ ਸਕਦੇ।
ਡਾਕਟਰ ਸਾਹਿਬ, ਜਿਨ੍ਹਾਂ ਦਾ ਕੋਈ
ਇਹਦੇ 'ਚ ਅਸੀਂ ਇਹ ਐਡ ਕਰਨਾ ਚਾਹਾਂਗੇ ਕਿ ਕਿਸੇ ਵੀ ਐਮਰਜੈਂਸੀ ਵਾਸਤੇ ਤੇ ਸਾਡੀ ਐਂਬੂਲੈਂਸਿਸ ਅਵੇਲੇਬਲ ਨੇ ਤੇ ਜੇ ਕੋਈ ਪੇਸ਼ੈਂਟ ਐਂਬੂਲੈਂਸ ਸਰਵਿਸ ਚਾਹੀਦੀ ਹੈ ਤੇ ਅਸੀਂ ਬਹੁਤ ਘੱਟ ਰੇਟਾਂ ਤੇ ਤੇ ਬਹੁਤ ਮਿਨੀਮਮ ਚਾਰਜਸ ਤੇ ਅਸੀਂ ਐਂਬੂਲੈਂਸ ਸਰਵਿਸ ਪ੍ਰੋਵਾਈਡ ਕਰਦੇ ਹਾਂ। ਤੇ ਖਾਸ ਕਰਕੇ ਕਿ ਜੇ ਆਪਣਾ ਕੋਈ ਜਿਹੜੇ OPD centre ਹੈ, ਇੱਥੋਂ ਕੋਈ ਪੇਸ਼ੈਂਟ ਟ੍ਰੀਟਮੈਂਟ ਲੈ ਰਿਹਾ ਤੇ ਉਹਨਾਂ ਨੂੰ ਕਦੇ ਬਾਈ ਚਾਂਸ ਕਦੇ ਐਮਰਜੈਂਸੀ 'ਚ ਲੋੜ ਪੈਂਦੀ ਹੈ ਤੇ ਅਸੀਂ ਉਹਨਾਂ ਨੂੰ ਜ਼ਰੂਰ ਇੱਕ ਰਿਆਤੀ ਤੌਰ ਤੇ, ਹੋਰ ਐਕਸਟਰਾ ਰਿਆਤੀ ਤੌਰ ਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਐਂਬੂਲੈਂਸ ਸਰਵਿਸਿਜ਼ ਜਾਂ ਆਉਣ ਜਾਣ ਦਾ ਜੇ ਕੋਈ ਵੀ ਉਹਨਾਂ ਨੂੰ ਸਾਧਨ ਦੀ ਲੋੜ ਹੈ ਤਾਂ ਅਸੀਂ ਉਹਦੇ 'ਚ ਜ਼ਰੂਰ ਹੈਲਪ ਕਰ ਸਕਦੇ ਹਾਂ।
ਮੇਰਾ ਐਕਸਪੀਰੀਅੰਸ ਯੂਰੋਲੋਜੀ ਬਾਰੇ ਬੜਾ ਇੰਟਰਸਟਿੰਗ ਹੈ। ਜ਼ਿਆਦਾ ਪੁਰਾਣੀ ਗੱਲ ਨਹੀਂ, ਹਜੇ ਹਫਤਾ ਵੀ ਨਹੀਂ ਹੋਇਆ ਜਦੋਂ ਦਾ ਆਪਾਂ ਇੱਥੇ ਕੰਮ ਸ਼ੁਰੂ ਕਰਨ ਦੀ ਗੱਲ ਹੀ ਕੀਤੀ ਹੈ। ਈਵਨ ਕੈਂਸਰ ਦੇ ਪੇਸ਼ੈਂਟ ਇੱਥੇ ਆਏ, ਡਾਕਟਰ ਸਾਹਿਬ ਦੀ ਸਲਾਹ ਲਈ, ਉੱਥੇ ਆਪਰੇਸ਼ਨ ਕਰਾਇਆ ਦੂਰਬੀਨ ਨਾਲ, ਵਧੀਆ ਉਹਨਾਂ ਦਾ ਆਪਰੇਸ਼ਨ ਹੋ ਗਿਆ। ਐਂਡ ਮੈਨੂੰ ਲੱਗਦਾ ਅੱਜ ਦੀ ਡੇਟ 'ਚ ਪੇਸ਼ੈਂਟ ਕਾਫੀ ਸਾਨੂੰ thanks ਕਰਕੇ ਗਏ। ਸੋ ਇਹ ਇੱਕ ਯੂਰੋਲੋਜੀ ਦਾ ਜਿਹੜਾ ਆਪਾਂ
ਉਹ ਉਸ ਪੇਸ਼ੈਂਟ ਨੂੰ ਗੁਰਦੇ ਦਾ ਟਿਊਮਰ ਸੀਗਾ ਜੀ, ਉਹ ਪੇਸ਼ੈਂਟ ਇੱਥੇ ਦਿਖਾਉਣ ਆਇਆ ਸਾਨੂੰ। ਉਹਨੂੰ ਅਸੀਂ ਗਾਈਡ ਕੀਤਾ ਕਿ ਹਾਂਜੀ, ਇਹਦਾ ਆਪਰੇਸ਼ਨ ਹੀ ਹੱਲ ਹੈ। ਤਾਂ ਉਹ ਪੇਸ਼ੈਂਟ ਨੇ ਫੋਰਟਿਸ ਹਸਪੀਟਲ ਮਾਲ ਰੋਡ 'ਤੇ ਆ ਕੇ ਸਾਡੇ ਕੋਲੋਂ ਦੂਰਬੀਨ ਨਾਲ ਆਪਰੇਸ਼ਨ ਕਰਵਾਇਆ। ਪੇਸ਼ੈਂਟ ਨੂੰ ਅਸੀਂ ਦੂਸਰੇ ਤੀਸਰੇ ਦਿਨ ਛੁੱਟੀ ਕਰਤੀ ਉੱਥੋਂ ਹਸਪੀਟਲ ਤੋਂ। ਉਹਨੂੰ ਫੋਲੋ ਵਾਸਤੇ ਸਾਨੂੰ ਇੱਥੇ ਹੀ ਪੇਸ਼ੈਂਟ ਸਾਨੂੰ ਖੰਨਾ ਓਪੀਡੀ ਸੈਂਟਰ 'ਤੇ ਹੀ ਦਿਖਾ ਸਕਦਾ ਹੈ। ਤਾਂ ਇੱਕ ਬਹੁਤ ਮੈਨੂੰ ਲੱਗਦਾ ਕਨਵੀਨੀਅੰਸ ਹੈ ਪੇਸ਼ੈਂਟ ਵਾਸਤੇ।
ਪਹਿਲਾਂ ਤਾਂ ਖੰਨਾ ਔਰ ਅਮਲੋਹ ਦੇ ਸਾਰੇ ਲੋਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਨੀਸ ਭਾਟੀਆ, ਮੈਂ ਫੋਰਟਿਸ ਹਸਪਤਾਲ ਲੁਧਿਆਣਾ ਵਿਖੇ ਕੈਂਸਰ ਸਰਜਨ ਔਰ ਕੈਂਸਰ ਸਪੈਸ਼ਲਿਸਟ ਦੇ ਤੌਰ ਤੇ ਕੰਮ ਕਰ ਰਿਹਾ। ਸਪੈਸ਼ਲੀ ਡਾਕਟਰ ਮੁਦਿਤ ਦੇ, ਜਿਹੜੇ ਸਾਡੇ ਉੱਥੇ ਗੈਸਟ੍ਰੋ ਡਿਪਾਰਟਮੈਂਟ ਦੇ ਸਪੈਸ਼ਲਿਸਟ ਨੇ, ਉਹਨਾਂ ਦੇ ਹੈਲਪ ਨਾਲ, ਐਫਰਟ ਨਾਲ ਕਿ ਅਸੀਂ ਇੱਥੇ OPD ਸੇਵਾਵਾਂ ਖੰਨਾ ਔਰ ਅਮਲੋਹ ਦੇ ਸਾਰੇ ਲੋਕਾਂ ਨੂੰ ਦੇਣਾ ਚਾਹਾਂਗੇ। ਕੈਂਸਰ ਦੀ ਜੇ ਮੈਂ ਗੱਲ ਕਰਾਂ, ਅਸੀਂ ਫੋਰਟਿਸ ਹਸਪਤਾਲ ਵਿਖੇ ਕੈਂਸਰ, ਹਰ ਤਰ੍ਹਾਂ ਦੇ ਕੈਂਸਰ ਨੂੰ ਲੜਨ ਨਾਲ, ਉਹਦੇ ਨਾਲ ਉਹਨੂੰ ਟਰੀਟ ਕਰਨ ਲਈ ਆਪਾਂ ਪੂਰੀ ਤਰ੍ਹਾਂ ਸਕਸ਼ਮ ਹੈਗੇ ਹਾਂ। ਸਾਡੇ ਕੋਲ ਸਰਜਰੀ, ਕੀਮੋਥੈਰੇਪੀ, ਰੇਡੀਏਸ਼ਨ ਅਤੇ ਡਾਇਗਨੋਸਟਿਕ ਸਾਰੀਆਂ ਤਰ੍ਹਾਂ ਦੀ ਸੁਵਿਧਾਵਾਂ ਉਪਲਬਧ ਨੇ ਅਤੇ ਮੈਂ ਕੈਂਸਰ ਡਿਪਾਰਟਮੈਂਟ ਵੱਲੋਂ ਇੱਥੇ ਫੋਰਟਿਸ ਔਰ ਅਮਲੋਹ ਦੇ ਲੋਕਾਂ ਨੂੰ ਇਹ ਸਾਰੀਆਂ ਆਪਣੀਆਂ ਸੇਵਾਵਾਂ ਆਫਰ ਕਰਾਂਗੇ ਅਸੀਂ ਅਤੇ ਜੋ ਬੈਸਟ ਪੋਸੀਬਲ ਹੋ ਸਕੇਗਾ, ਉਹਦੇ ਲਈ ਆਪਾਂ ਹੈਲਪ ਕਰਾਂਗੇ। ਕੈਂਸਰ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਅੱਜ ਦੀ ਡੇਟ ਵਿੱਚ ਕੈਂਸਰ ਇੱਕ ਬਹੁਤ ਹੀ ਵੱਡੀ ਸਮੱਸਿਆ ਉੱਭਰ ਕੇ ਆ ਰਹੀ ਹੈ, ਠੀਕ ਹੈ। ਆਉਣ ਵਾਲੇ ਥੋੜ੍ਹੇ ਸਮਾਂ, ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਕਿ ਹਾਰਟ ਅਟੈਕ ਬਹੁਤ ਕਾਮਨ ਕਾਰਨ ਸੀਗਾ, ਹੁਣ ਕੈਂਸਰ ਇੱਕ ਬਹੁਤ ਕਾਮਨ ਸਮੱਸਿਆ ਹੋਣ ਵਾਲੀ ਹੈ, ਸਪੈਸ਼ਲੀ ਆਪਣੇ ਪੰਜਾਬ ਦੇ ਲੋਕਾਂ ਵੱਲ। ਅਤੇ ਇੱਥੇ ਮੈਨੂੰ ਇਹ ਲੱਗਦਾ ਕਿ ਹਜੇ ਉਸ ਸਤਰ ਦੀਆਂ ਸੇਵਾਵਾਂ ਬਿਲਕੁਲ ਗਰਾਸ ਰੂਟ ਲੈਵਲ 'ਤੇ ਪਿੰਡਾਂ ਤੱਕ ਨਹੀਂ ਪਹੁੰਚ ਪਾ ਰਹੀ ਹੈ। ਇਹ ਫੋਰਟਿਸ ਹਸਪੀਟਲ ਦਾ ਇੱਕ ਐਫਰਟ ਹੈ ਸਾਡੇ ਵੱਲੋਂ ਕਿ ਅਸੀਂ ਬਿਲਕੁਲ ਜੋ ਵੀ ਬੈਸਟ ਸਰਵਿਸਿਜ਼ ਹੈਗੀਆਂ ਗਰਾਸ ਰੂਟ ਲੈਵਲ ਤੱਕ, ਪਿੰਡਾਂ ਦੇ ਲੋਕਾਂ ਤੱਕ, ਠੀਕ ਹੈ, ਛੋਟੇ ਟਾਊਨਸ ਤੱਕ ਆਪਾਂ ਉਹ ਸੇਵਾਵਾਂ ਦਈਏ, ਠੀਕ ਹੈ। ਤਾਂ ਉਸ ਵਜੋਂ ਅਸੀਂ ਇੱਕ ਐਫਰਟ ਲਿੱਤਾ ਅਤੇ ਅਸੀਂ ਉਹ ਸੇਵਾਵਾਂ ਲਈ ਪੂਰੇ ਤਤਪਰ ਹਾਂ ਤੇ ਤਿਆਰ।